ਤਾਂ ਗੋਲੀ ਚੱਲਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਮ੍ਰਿਤਕ ਨੌਜਵਾਨ ਦੀ ਪਹਿਚਾਣ ਅਵਿਨਾਸ਼ ਕੁਮਾਰ ਵਜੋਂ ਹੋਈ ਹੈ। ਮਾਮਲੇ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਨੌਜਵਾਨ ਦੇ ਭਰਾ ਕਰਨ ਕੁਮਾਰ ਨੇ ਦੱਸਿਆ ਕਿ ਉਸ ਦਾ ਭਾਈ ਅਵਿਨਾਸ਼ ਕੁਮਾਰ ਆਪਣੇ ਦੋਸਤਾਂ ਦੇ ਨਾਲ ਹਦੀਆਬਾਦ ਦੇ ਮੁਹੱਲੇ ਵਾਲਮੀਕੀ ਚ ਸਥਿਤ ਜੱਜ ਘਰ ਬੈਠਾ ਹੋਇਆ ਸੀ ਤੇ ਇਸ ਦੌਰਾਨ ਇੱਕ ਕਰੇਟਾ ਗੱਡੀ ਦੇ ਵਿੱਚ ਆਏ ਅਣਪਛਾਤੇ ਨੌਜਵਾਨਾਂ ਦੇ ਨਾਲ ਉਸਦੇ ਭਰਾ ਦੀ ਬਹਿਸਬਾਜ਼ੀ ਹੋ ਗਈ। ਉਸ ਵਕਤ ਉਕਤ ਗੱਡੀ ਚਾਲਕ ਨੌਜਵਾਨਾਂ ਦੇ ਵਿੱਚੋਂ ਇੱਕ ਨੇ ਅਵਿਨਾਸ਼ ਦੇ ਗਲੇ ਉੱਤੇ ਪਿਸਟਲ ਤਾਣ ਦਿੱਤੀ ਤੇ ਗੋਲੀ ਚਲਾ ਦਿੱਤੀ, ਜਿਸ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਹਸਪਤਾਲ ਵੀ ਦਾਖਲ ਕਰਵਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਮ੍ਰਿਤਕ ਅਵਿਨਾਸ਼ ਕੁਮਾਰ ਢੋਲ ਵਜਾਉਣ ਦਾ ਕੰਮ ਕਰਦਾ ਸੀ ਤੇ ਇਹ ਪੂਰਾ ਘਟਨਾਕ੍ਰਮ ਫਗਵਾੜਾ ਦੇ ਹਦੀਆਬਾਦ ਇਲਾਕੇ ਤੋਂ ਸਾਹਮਣੇ ਆਇਆ।
ਕਰਨ ਭਾਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਹਦੀਆਬਾਦ ਤੋਂ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਹਦੀਆਬਾਦ ਦੇ ਵਿੱਚ ਹੋਇਆ ਦੇਰ ਰਾਤ?
ਭਾਜੀ, ਬੈਠੇ ਸੀ ਮੁੰਡੇ ਸਾਰੇ ਇਕੱਠੇ, ਬਹਿਸ ਸਹੀ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾਤੀ।
ਕੌਣ ਵਿਅਕਤੀ ਸੀ, ਕੋਈ ਪਹਿਚਾਣ ਦੇ ਵਿੱਚ ਹੈ?
ਪਛਾਣ ਦੇ ਸਾਡੀ ਪਛਾਣ ਦੇ ਵਿੱਚ ਨਹੀਂ ਸੀਗੇ ਉਹ ਮੁੰਡੇ। ਮੁੰਡੇ ਬਾਹਰਲੇ ਆ, ਉਹ ਸ਼ਾਹ ਕੋਟਵਾਲ ਦੇ ਮੁੰਡੇ ਆ, ਤਿੰਨ ਜਣੇ ਦੀ ਕਰੇਟਾ ਗੱਡੀ 'ਚ।
ਹੂੰ।
ਤਿੰਨ ਮੁੰਡੇ ਆ ਉਹ।
ਹਾਂਜੀ।
ਪਹਿਲੀ ਵਾਰੀ ਟੱਕਰੇ ਸਾਨੂੰ।
ਕੋਈ ਪਹਿਚਾਣ ਨਹੀਂ ਹੈਗੀ ਤੁਹਾਨੂੰ?
ਸਾਨੂੰ ਨਹੀਂ ਪਤਾ ਸੀ। ਹਾਂਜੀ, ਉੱਦਾਂ ਬੈਠੇ ਹੋਏ ਸੀਗੇ, ਉਹਨਾਂ ਨੇ ਕੋਈ ਮਾੜੀ ਬਹਿਸ ਜੀ ਹੋਈ, ਉਹਨਾਂ ਨੇ ਗੋਲੀ ਨਾਲ ਹੀ ਚਲਾ, ਪਤਾ ਵੀ ਨਹੀਂ ਲੱਗਾ।
ਫਾਇਰ ਫਾਇਰ ਵਗੈਰਾ ਕਿੰਨੇ ਕੀਤੇ, ਕੁਝ ਪਤਾ?
ਗੋਲੀ ਫਾਇਰ ਦਾ ਪਤਾ ਹੀ ਨਹੀਂ ਲੱਗਾ ਭਾਈ ਕਿਹੜੇ ਟਾਈਮ ਕਰਤਾ ਉਹਨਾਂ ਨੇ। ਅਸੀਂ ਤਾਂ ਉਦੋਂ ਦੇਖਿਆ ਜਦੋਂ ਮੁੰਡਾ ਸਾਡਾ ਡਿੱਗਿਆ ਪਿਆ ਸੀਗਾ।
ਜਿਹਦੇ ਗੋਲੀ ਜਿਹਦੇ ਗੋਲੀ ਲੱਗੀ, ਉਹਦਾ ਨਾਮ ਵਗੈਰਾ ਕੀ ਹੈ?
ਸਾਡੇ ਮੁੰਡੇ ਦੇ ਲੱਗੀ ਅਵਿਨਾਸ਼, ਬ੍ਰਦਰ ਆ ਮੇਰਾ ਭਾਜੀ।
ਅੱਛਾ ਜੀ, ਅੱਛਾ, ਵੱਡਾ
ਢੋਲ ਦਾ ਕੰਮ ਕਰਦਾ ਸੀ ਭਾਜੀ।
ਠੀਕ ਹੈ, ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ, ਇਹ ਨੌ ਸਾਢੇ ਨੌ ਵਜੇ, ਹੁਣ ਹੁਣੇ ਹੀ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਮੁੰਡੇ ਭਾਈ ਸ਼ਕਲ ਦੇਖ ਕੇ ਵਿਚਾਰ ਲਵਾਂਗੇ।
ਕਿਹੜੀ ਗੱਡੀ 'ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਈ।
ਤੇ ਕੋਈ ਆ, ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾਤੀ।
ਕਿੰਨੀਆਂ
ਪਤਾ ਨੀ ਲੱਗਾ ਕਿਹੜੇ ਟਾਈਮ ਕਾਹਦੇ ਚਲਾਈ ਉਹਨਾਂ ਨੇ।
ਗੱਡੀ 'ਚ ਕਿੰਨੇ ਮੁੰਡੇ ਸੀ ਭਾਜੀ?
ਤਿੰਨ ਮੁੰਡੇ ਸੀ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ, ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਇਕੱਲਾ ਹੀ ਸੀਗਾ ਮੁੰਡਾ?
ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ?
ਹਾਂਜੀ।
ਡਾਕਟਰ ਦਿਵਸ ਹੈ।
ਹਾਂ ਸਰ, ਇੱਕ ਇਹ ਗੋ- ਹਦੀਆਬਾਦ ਗੋਲੀ ਚੱਲੀ, ਉਹਦੇ ਬਾਰੇ ਜਾਣਕਾਰੀ ਦਈਓ।
ਹਾਂ, ਇੱਕ ਬ੍ਰੌਟ ਡੈਡ ਆਇਆ ਲੈ ਕੇ, ਬੋਡੀ ਲੈ ਕੇ ਆਏ ਸੀ, ਅਵਿਨਾਸ਼ ਨਾਮ ਹੈ तो ਉਹਨਾਂ ਦੇ ਪਿਤਾ ਦਾ ਨਾਮ ਨੰਦ ਲਾਲ ਹੈ। हदियाबाद से आए बॉडी, बस यही है। वो आए तो उनको एग्जामिनेशन वगैरह किए तो डेड ही थे यहाँ पे। बाकी इन्वेस्टिगेशन का पार्ट है आगे देखते।
ਗੋਲੀ ਵਗੈਰਾ ਕਿੰਨੀਆਂ ਚੱਲੀਆਂ, ਕੁਝ ਪਤਾ, ਫਾਇਰ ਵਗੈਰਾ ਹੋਏ?
ਹਾਂ, ਨਹੀਂ, ਉਹ ਪਤਾ ਨਹੀਂ ਵੈਸੇ। ਹਾਂ, ਉਹ ਉਹਨਾਂ ਨੇ ਹੀ ਦੱਸਿਆ ਗੋਲੀ ਵਗੈਰਾ ਚੱਲੀ ਹੈ। ਬਾਕੀ ਐਗਜ਼ਾਮੀਨੇਸ਼ਨ ਇਨਵੈਸਟੀਗੇਸ਼ਨ ਦਾ ਪਾਰਟ ਹੈ ਅੱਗੇ ਪੋਸਟਮਾਰਟਮ ਵਗੈਰਾ में।
ਤੇ ਪੁਲਿਸ ਸੂਚਨਾ ਦੇਤੀ?
ਹਾਂ, ਪੁਲਿਸ ਨੂੰ ਹੁਣ ਦੇ ਦਿੱਤੀ, ਉਹ ਮੌਕੇ ਤੇ ਆ ਗਏ।
ਅਜੇ ਆਪਾਂ ਇਹਨੂੰ ਨਹੀਂ ਆਪਾਂ ਕਲੀਅਰ ਕਰ ਦੂਗੇ ਗੋਲੀ ਚੱਲੀ ਹੈ ਜਾਂ ਕੀ ਹੋਇਆ, ਠੀਕ ਹੈ। ਜੋ ਨਿਸ਼ਾਨ ਦੇ ਮਤਲਬ ਕਿ ਦਿਖ ਰਿਹਾ ਗਲੇ ਤੋਂ, ਤੇ ਉਹ ਵੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਗੋਲੀ ਹੈ ਕਿ ਅਦਰਵਾਈਜ਼ ਕਿਸੇ ਹੋਰ ਵੈਪਨ ਨਾਲ ਜਿਹੜੀ ਇੰਜਰੀ ਹੋਈ ਆ।
ਹੂੰ।
ਬਾਕੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਾਡੀ, ਤੇ ਜਿਹੜਾ ਵੀ ਉੱਥੇ ਬੈਠੇ ਇਕੱਠੇ ਡਰਿੰਕ ਕਰਦੇ ਇਹਨਾਂ ਦਾ ਝਗੜਾ ਹੋਇਆ ਤੇ ਉਹ ਦੇਖਦੇ ਪਏ ਆ ਜੀ, ਇਨਵੈਸਟੀਗੇਟ ਕਰ
ਹੂੰ।
ਸਰ, ਕਿੰਨੇ ਫਾਇਰ ਵਗੈਰਾ ਚੱਲੇ, ਕੁਛ ਪਤਾ?
ਰਹੇ। ਮੈਂ ਪਹਿਲਾਂ ਹੀ ਤੁਹਾਨੂੰ ਜੀ ਦੱਸ ਦਿੱਤਾ ਕਿ ਵੀ are not clear, ਕਿ ਅਜੇ ਤੱਕ ਜਿਹੜੀ ਇੰਜਰੀ ਆ ਉਹਦੇ ਤੋਂ ਇਹ ਨਹੀਂ ਕਲੀਅਰ ਹੋ ਰਿਹਾ ਕਿ ਉਹ ਵੈਪਨ ਦੀ ਇੰਜਰੀ ਆ ਕਿ ਜਾਂ ਕਿਸੇ ਹੋਰ ਚੀਜ਼ ਨਾਲ ਹੋਈ ਆ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਹੈ, ਪਤਾ ਲੱਗਾ ਕੁਛ?
ਤੇ ਦੋ ਦੱਸ ਰਹੇ ਆ ਜੀ, ਬਾਕੀ ਮੈਂ ਜਸਟ ਹੁਣੇ ਕੋਈ ਥੋੜ੍ਹੀ ਦੇਰ ਪਹਿਲਾਂ ਹੋਏ ਇੰਸੀਡੈਂਟ ਹੋਇਆ ਤੇ ਅਜੇ ਤੇ ਫਸਟ ਪ੍ਰੀਲਿਮਿਨਰੀ ਆਪਾਂ ਦੇਖ ਰਹੇ ਹਾਂ। ਜੇ ਵੈਪਨ ਵਾਲੀ ਕੋਈ ਗੱਲ ਹੋਏਗੀ, ਉਹਦੇ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕਰਾਂਗੇ।
ਸਰ, ਕਾਰਨ ਪਤਾ ਲੱਗਾ ਲੜਾਈ ਦਾ ਕਾਰਨ ਕੀ ਸੀਗਾ ਜੀ?
ਅੱਜ ਮੈਂ ਤੁਹਾਨੂੰ ਦੱਸ ਰਿਹਾ ਕਿ ਜਸਟ ਥੋੜ੍ਹੀ ਦੇਰ ਪਹਿਲਾਂ ਇੰਸੀਡੈਂਟ ਹੋਇਆ, ਉਸ ਇੰਸੀਡੈਂਟ 'ਤੇ ਆਪਾਂ ਇੱਥੇ ਪੁਲਿਸ ਆਪਣਾ ਪਹੁੰਚੇ ਹਾਂ ਸਿਵਲ ਹਸਪੀਟਲ, ਤੇ ਮੋਰਚਰੀ ਦੇ ਵਿੱਚ ਡੈੱਡ ਬੋਡੀ ਦੇਖਣ ਤੋਂ ਹੀ ਜੋ ਵੀ ਅੰਦਾਜ਼ਾ ਲੱਗਾ ਉਸ ਤੋਂ ਥੋੜ੍ਹੀ ਬਹੁਤੀ ਜਾਣਕਾਰੀ ਤੁਹਾਨੂੰ ਦੀ ਸ਼ੇਅਰ ਕਰ ਰਿਹਾ।
ਸਰ, ਨਾਮ ਵਗੈਰਾ ਕੀ ਸੀ?
ਅਦਰਵਾਈਜ਼ ਪੋਸਟਮਾਰਟਮ ਤੋਂ ਬਾਅਦ ਹੀ ਪੂਰੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਨਾਮ ਸਰ ਕੀ ਸੀਗਾ ਜੀ ਮੁੰਡੇ ਦਾ?
ਅਭਿਸ਼ੇਕ ਗੋਲੂ ਗੋਲੂ ਕਰਕੇ ਵੱਜਦਾ ਸੀ।
ਕਿ- ਕਿਹੜੇ ਏਰੀਆ ਦਾ ਸਰ?
ਹਦੀਆਬਾਦ ਦਾ ਜੀ।